ਵੋਟ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੋਟ ਚੋਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਤੰਤਰ ਵਿਰੋਧੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬੂਥ ਨੰਬਰ 98 ਦੀ ਲਿਸਟ ਆ, ਜਿਹਦੇ ਉੱਤੇ 1236 ਤੋਂ 36, 1237, 1238, 1239 ਤੇ 1241, ਪੰਜਾਂ ਥਾਵਾਂ ਤੇ ਪੰਜਾਂ ਨੰਬਰਾਂ ਦੇ ਉੱਤੇ ਇੱਕੋ ਵੋਟਰ ਦੀ ਵੋਟ ਬਣੀ ਆ। ਫੋਟੋ ਵੀ ਉਹੀ ਆ, ਨਾਮ ਪਿੰਕੀ, ਪਿਤਾ ਦਾ ਨਾਮ ਜੈਕਰਨ, ਮੁਹੱਲਾ ਚੋਪੜਾ ਬਾਗ, 22 ਸਾਲ ਉਮਰ। ਇਹ ਸ਼ਾਇਦ ਭਾਰਤ ਦੇ ਵਿੱਚ ਵਿਲੱਖਣ ਮਿਸਾਲ ਆ ਵੀ ਇੱਕੋ ਪੇਜ ਆ, ਉਹਦੇ ਉੱਤੇ ਲਗਾਤਾਰ ਇੱਕੋ ਫੋਟੋ, ਇੱਕੋ ਉਮਰ, ਇੱਕੋ ਲੜਕੀ ਦੀ ਵੋਟ ਬਣ ਗਈ ਪੰਜ ਵਾਰੀ। ਇਹਦੇ ਤੋਂ ਵੱਡਾ ਘਪਲਾ ਜਾਂ ਨਜ਼ਰਅੰਦਾਜ਼ੀ ਜਾਂ ਬੇਵਕੂਫੀ ਹੋਰ ਕੋਈ ਨਹੀਂ ਹੋ ਸਕਦੀ। ਹੁਣ ਤੇ ਆ ਸਾਡੇ ਸ਼ਹਿਰੀ ਪ੍ਰਧਾਨ ਜੈ ਪ੍ਰਕਾਸ਼ ਸ਼ਰਮਾ ਜੀ ਨੇ ਇਹ ਜਦੋਂ ਘੋਖਣਾ ਸ਼ੁਰੂ ਕੀਤਾ, ਅਜੇ 98 ਨੰਬਰ ਲਿਸਟ ਵੇਖੀ ਆ, ਇਹਨੂੰ ਜਦੋਂ ਬਰੀਕੀ ਨਾਲ ਵੇਖਾਂਗੇ, ਪਤਾ ਨਹੀਂ ਕਿਹੜੀ ਕਿਹੜੀ ਥਾਂ ਤੇ ਕੀ ਘਪਲਾ।
ਸਰ, ਕੀ ਲੱਗਦਾ ਤੁਹਾਨੂੰ ਕੋਟਕਪੂਰਾ ਦੇ ਵਿੱਚ ਇਹ ਕਾਫੀ ਵੋਟਾਂ ਦਾ ਘਪਲਾ ਨਜ਼ਰ ਆ ਰਿਹਾ?
ਵੇਖੋ, ਅਜੇ ਜੋ ਆਇਆ ਆ ਤੁਹਾਡੇ ਸਾਹਮਣੇ, ਮੈਂ ਕੈਮਰੇ ਸਾਹਮਣੇ ਕਰ ਰਿਹਾ, ਤੁਹਾਨੂੰ ਇਹ ਲਿਸਟ ਵੀ ਦਿਆਂਗੇ, ਹੋਰ ਵੀ ਪ੍ਰੈਸ ਨੂੰ ਅਸੀਂ ਇਹ ਲਿਸਟ ਦਿਆਂਗੇ ਕਿ ਕੀ ਹੋ ਰਿਹਾ। ਇੱਕੋ ਬੂਥ ਆ, ਇੱਕ ਬੰਦੇ ਦੀ ਪੰਜ ਵਾਰੀ ਵੋਟ ਬਣੀ ਆ। ਸ਼ਰਮਾ ਜੀ, ਇੱਧਰ ਆਓ ਸੀ। ਇਹਨਾਂ ਨੇ ਜਦੋਂ ਵੇਖਿਆ ਤਾਂ ਇਹਦਾ ਇਸ ਚੀਜ਼ ਨੂੰ ਕੱਢਿਆ। ਅਸੀਂ ਸਾਰੀਆਂ ਵੋਟਾਂ, ਸਾਰੇ ਵੋਟ ਤੁਹਾਨੂੰ ਸਾਥੀਆਂ ਨੂੰ, ਮੈਂ ਜਿੰਨੇ ਬੂਥ ਦੇ ਸਾਡੇ ਵਰਕਰ ਆਏ ਆ ਪਿੰਡਾਂ ਤੋਂ, ਸ਼ਹਿਰਾਂ ਤੋਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਬੂਥਾਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਪੜਤਾਲ ਕਰੋ। ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਕਹਿਣਾ, ਤੁਸੀਂ ਵੀ ਪੜਤਾਲ ਕਰੋ। ਇਹ ਯਾਰ ਕਿਹੋ ਜਿਹਾ ਮਜ਼ਾਕ ਹੋ ਰਿਹਾ? ਜਦੋਂ ਕੋਈ ਵੀ ਸ਼ਹੀਦਾਂ ਦਾ ਦਿਨ ਹੁੰਦਾ, ਅੱਜ ਕੱਲ੍ਹ ਨੂੰ 15 ਅਗਸਤ ਮਨਾਉਣਾ ਸੀ ਅਸੀਂ ਸਾਰਿਆਂ ਨੇ ਮਨਾਉਣਾ, ਸਾਡੀ ਆਜ਼ਾਦੀ ਦਾ ਦਿਨ ਆ, ਪਰ ਕਿਹੜੀ ਆਜ਼ਾਦੀ ਹੈ ਸਾਡੇ ਨਾਲ? ਜਿਹੜੇ ਯੋਗ ਵੋਟਰ ਆ, ਉਹਨਾਂ ਦੀਆਂ ਵੋਟਾਂ ਕਈਆਂ ਦੀਆਂ ਕੱਟੀਆਂ ਜਾਣਗੀਆਂ ਤੇ ਕਈਆਂ ਦੀਆਂ ਜ਼ਿਆਦਾ ਬਣਾਈਆਂ ਜਾਣਗੀਆਂ। ਭਾਜਪਾ ਦੇ ਕਈ ਕੱਟੜ ਸਮਰਥਕ ਆ ਜਿਹੜੇ ਜਦੋਂ ਗੁਜਰਾਤ 'ਚ ਵੋਟ ਪੈਂਦੀ ਆ, ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਦੀ ਗੁਜਰਾਤ ਵੋਟ ਬਣਦੀ ਆ। 4-6 ਮਹੀਨੇ ਬਾਅਦ ਜੇ ਮਹਾਰਾਸ਼ਟਰ 'ਚ ਵੋਟ ਪੈਂਦੀ ਆ, ਉਹਨਾਂ ਦੀ ਉੱਥੇ ਵੋਟ ਬਣਦੀ ਆ। ਤੇ ਵੋਟਾਂ ਪਾਉਣ ਵਾਲੇ ਦਿਨ 8-10 ਘੰਟੇ ਦਾ ਟਾਈਮ ਹੁੰਦਾ, ਉਦੋਂ ਜਿਹੜਾ ਪੋਲਿੰਗ ਸਟਾਫ ਹੁੰਦਾ ਉਹ ਕਹਿੰਦਾ ਜਿਹਦੀ ਵੋਟ ਬਣੀ ਆ ਬੰਦਾ ਉਹੀ ਆ ਤੇ ਮੈਂ ਉਹਦੀ ਵੋਟ ਪਵਾਉਂਗਾ ਤੇ ਤੁਸੀਂ ਰੋਕ ਨਹੀਂ ਸਕਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਓਏ ਆਪਣਾ ਫਰਜ਼ ਪਛਾਣੋ। ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈ ਨਾ, ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖ ਕੇ ਆਪਣੀ ਵੋਟ ਹੀ ਬਚਾ ਲਓ। ਹਰ ਇਨਸਾਨ ਵੋਟ ਵਾਲੇ ਦਿਨ ਨਾ ਜਾ ਕੇ ਕਹੇ ਮੇਰੀ ਵੋਟ ਕੱਟੀ ਗਈ। ਪਹਿਲਾਂ ਵੋਟਾਂ ਲਿਸਟਾਂ ਹਰ ਪਾਰਟੀ ਤੁਹਾਨੂੰ ਮੁਹੱਈਆ ਕਰਾਊਗੀ, ਅਸੀਂ ਵੀ ਕਰਾਵਾਂਗੇ। ਭਰਾਵੋ, ਆਪਦੀ ਵੋਟ ਚੈੱਕ ਕਰੋ ਵੀ ਤੁਹਾਡੀ ਵੋਟ ਤਾਂ ਨਹੀਂ ਕੱਟੀ ਗਈ। ਇਹੀ ਅੱਜ ਸਾਡਾ ਮਨੋਰਥ ਆ। ਮੈਂ ਹੁਣ ਤੁਹਾਨੂੰ ਸਾਰਿਆਂ ਵਰਕਰਸ ਨੂੰ ਬੇਨਤੀ ਕਰਦਾ ਕਿ ਅੱਜ ਸਾਡਾ ਕੋਟਕਪੂਰੇ ਵਿੱਚ ਜੋ ਵਿਸ਼ਾਲ ਇਕੱਠ ਆ ਕਾਂਗਰਸ ਵਰਕਰਾਂ ਦਾ, ਇਹ ਅਸੀਂ ਇੱਥੋਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਲਾਈਟਾਂ ਵਾਲਾ ਚੌਂਕ, ਬੱਤੀਆਂ ਵਾਲਾ ਚੌਂਕ ਜਿਹਨੂੰ ਕਹਿੰਦੇ ਆ, ਉੱਥੋਂ ਤੱਕ ਬੜੇ ਅਮਨ ਅਮਾਨ ਨਾਲ ਕੈਂਡਲ ਮਾਰਚ ਕੱਢਦੇ ਉੱਥੇ ਜਾਣਾ। ਕੋਈ ਕਿਸੇ ਦੇ ਖਿਲਾਫ ਅਸੀਂ ਨਾਅਰਾ ਨਹੀਂ ਲਾਉਣਾ, ਪਰ ਲੋਕਤੰਤਰ ਦਾ ਜੋ ਘਾਣ ਹੋ ਰਿਹਾ ਭਾਜਪਾ ਸਰਕਾਰ ਵੱਲੋਂ, ਉਹਦੇ ਖਿਲਾਫ ਅਸੀਂ ਆਵਾਜ਼ ਉਠਾਉਣੀ ਆ। ਮੈਂ ਅੱਜ ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਭਾਰਤ ਵਾਸੀਆਂ ਨੂੰ ਕਹਿਣਾ ਕਿ ਤੁਸੀਂ ਸਾਰੇ ਆਪਣੀ ਆਪਣੀ ਥਾਂ ਤੇ ਜਾਗੀਏ, ਰਾਹੁਲ ਗਾਂਧੀ ਨੇ ਜੋ ਆਵਾਜ਼ ਉਠਾਈ ਆ ਉਹਦਾ ਸਾਥ ਦਈਏ। ਬਹੁਤ ਬਹੁਤ ਧੰਨਵਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮਗਰ ਹੋਈ, ਮਗਰ ਮਗਰ ਥੋੜਾ ਮਗਰ ਮਗਰ ਪਿੱਛੇ ਨੂੰ ਥੋੜਾ ਜਿਹਾ ਇੱਧਰ ਬ੍ਰਦਰ, ਥੋੜਾ ਜਿਹਾ ਮਗਰ ਹੋਈਏ, ਮੈਂ ਸ਼ਾਟ ਲੈ ਲਾਂ, ਬਸ ਬਾਅਦ ਚ ਜਾਣਾ ਹੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਲੋ ਚਲੋ, ਇੱਧਰ ਇੱਕ ਮਿੰਟ ਦੇਖ ਕੇ ਜੀ।
ਇੱਕ ਮਿੰਟ ਜੀ। ਆਏ ਨਹੀਂ ਕਰੀਦਾ। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।